ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦਾ ਨਾ ਦਰਬਾਰ ਲੱਗਦਾ ਹੁੰਦਾ ਸੀ ਰੋਜ਼, ਅਤੇ ਉਸ ਦਰਬਾਰ ਦੇ ਵਿੱਚ ਨਾ ਸਭ ਤੋਂ ਅੱਗੇ ਇੱਕ ਨਾ ਸਿੰਘ ਬੈਠਦਾ ਹੁੰਦਾ ਸੀ। ਬੜਾ ਸੋਹਣਾ ਸੀ ਉਹ, ਸੁਸ਼ੀਲ ਅਤੇ ਸੋਹਣਾ ਬਹੁਤ ਹੀ ਜ਼ਿਆਦਾ ਸੀ। ਅਤੇ ਗੁਰੂ ਮਹਾਰਾਜ ਨੇ ਨਾ ਉਹਦੇ ਵੱਲ ਵੇਖਿਆ ਕਰਨਾ ਅਤੇ ਬੜੇ ਖੁਸ਼ ਹੋਇਆ ਕਰਨਾ। ਪਰ ਇੱਕ ਦਿਨ ਨਾ ਜਦੋਂ ਆ ਸਵੇਰੇ ਦਰਬਾਰ ਸਜਿਆ, ਉਹ ਸਿੰਘ ਗੁਰੂ ਮਹਾਰਾਜ ਦੇ ਅੱਗੇ ਜਦੋਂ ਆਇਆ ਤਾਂ ਮਹਾਰਾਜ ਨੇ ਉਹਨੂੰ ਦਬਕਾ ਮਾਰਿਆ ਪੂਰੇ ਜ਼ੋਰ ਨਾਲ ਵੀ ਤੂੰ ਮੇਰੀਆਂ ਨਜ਼ਰਾਂ ਤੋਂ ਦੂਰ ਹੋ ਜਾ। ਹੁਣ ਉਹ ਸਿੰਘ ਜਿਹੜਾ ਸੀ ਰੋਜ਼ ਇੰਨਾ ਪਿਆਰ ਲੈਣ ਵਾਲਾ ਸਿੰਘ ਸੀ, ਪਰ ਅੱਜ ਗੁਰੂ ਮਹਾਰਾਜ ਨੇ ਉਹਨੂੰ ਪੂਰੇ ਜ਼ੋਰ ਨਾਲ ਦਬਕਾ ਮਾਰਿਆ ਅਤੇ ਕਹਿੰਦੇ ਤੂੰ ਮੇਰੀਆਂ ਨਜ਼ਰਾਂ ਤੋਂ ਦੂਰ ਹੋ ਜਾ, ਮੈਨੂੰ ਆਪਣੀ ਸ਼ਕਲ ਨਾ ਵਿਖਾਵੀਂ। ਉਹ ਸਿੰਘ ਨੂੰ ਮਹਾਰਾਜ ਨੇ ਉਹਨੇ ਪਿੱਠ ਕਰ ਲਈ ਉਹ ਸਿੰਘ ਦੇ ਪੱਲੇ। ਸਿੰਘ ਨੂੰ ਸਮਝ ਨਹੀਂ ਆਈ ਵੀ ਮੈਨੂੰ ਕਿਉਂ ਮਹਾਰਾਜ ਨੇ ਵੀ ਮੇਰੇ ਵੀ ਪਿੱਠ ਕਰ ਲਈ। ਅਤੇ ਉਹਨੇ ਬੜੀਆਂ ਮਾਫੀਆਂ ਮੰਗੀਆਂ ਕਿ ਮਹਾਰਾਜ, ਮਹਾਰਾਜ ਬੋਲੇ ਨਹੀਂ ਉਹਦੇ ਨਾਲ, ਦੋ ਚਾਰ ਦਿਨ ਤਾਂ ਬੋਲੇ ਹੀ ਨਹੀਂ। ਅਤੇ ਉਹਨੇ ਬੜੀਆਂ ਮਾਫੀਆਂ ਮੰਗੀਆਂ, ਪੈਰਾਂ 'ਚ ਡਿੱਗ ਕੇ ਗਿੜਗੜਾਇਆ, ਕਹਿੰਦਾ ਮਹਾਰਾਜ ਮੇਰੇ ਕੋਲ ਗਲਤੀ ਕੀ ਹੋਈ ਹੈ, ਤੁਸੀਂ ਕਿਉਂ ਮੈਨੂੰ ਇੰਨੀ ਵੱਡੀ ਸਜ਼ਾ ਦਿੱਤੀ, ਤੁਸੀਂ ਮੇਰੇ ਤੋਂ ਮੁੱਖ ਮੋੜ ਲਿਆ। ਕਹਿੰਦੇ ਮੂਰਖਾ, ਤੇਰੇ ਕੋਲ ਇੱਕ ਹੀਰਾ ਸੀ ਜਿਹੜਾ ਤੂੰ ਗਵਾ ਆਇਆ ਏ ਅਤੇ ਆ ਕੇ ਮੇਰੇ ਕੋਲ ਹੁਣ ਤੂੰ ਮਾਫੀਆਂ ਮੰਗਦਾ ਏ, ਤੂੰ ਹੀਰਾ ਗਵਾ ਕੇ ਆਇਆ। ਅਤੇ ਜਦੋਂ ਉਹ ਸਿੰਘ ਨੂੰ ਪਤਾ ਲੱਗਾ ਕਿ ਮੈਂ ਹੀਰਾ ਗਵਾਇਆ ਹੈ, ਕਿਹੜਾ ਹੀਰਾ ਗਵਾਇਆ ਹੈ, ਉਹ ਪਤਾ ਹੀਰਾ ਕੀ ਸੀ? ਉਹਦੀ ਦਾੜ੍ਹੀ ਦੇ ਵਿੱਚ ਨਾ ਇੱਕ ਵਾਲ ਚਿੱਟਾ ਸੀ। ਅਤੇ ਜਦੋਂ ਗੁਰੂ ਮਹਾਰਾਜ ਉਹਨੂੰ ਵੇਖਦੇ ਨਾ ਬੜੇ ਖੁਸ਼ ਹੁੰਦੇ ਵਾਲ ਚਿੱਟੇ ਨੂੰ ਵੇਖ ਕੇ ਵੀ ਇਹਦੇ ਕੋਲ ਹੀਰਾ ਏ। ਅਤੇ ਉਸ ਬੰਦੇ ਨੇ ਕੀ ਕੀਤਾ ਵੀ ਇੱਕ ਦਿਨ ਸ਼ੀਸ਼ੇ ਵਿੱਚ ਜਾ ਕੇ ਆਪਣਾ ਚਿਹਰਾ ਵੇਖਿਆ ਵੀ ਮਹਾਰਾਜ ਮੈਨੂੰ ਐਡਾ ਸੋਹਣਾ ਸਮਝਦੇ ਨੇ, ਵੀ ਐਡਾ ਸੋਹਣਾ ਅਤੇ ਆਹ ਚਿੱਟਾ ਵਾਲ ਵਿੱਚ ਕੀ ਕਰਨ ਡਿਆ। ਉਹਨੇ ਆਪਣਾ ਚਿੱਟਾ ਵਾਲ ਪੁੱਟ ਦਿੱਤਾ ਸੀ ਆਪਣੀ ਦਾੜ੍ਹੀ ਦੇ ਵਿੱਚੋਂ। ਅਤੇ ਮਹਾਰਾਜ ਨੇ ਉਸ ਚਿੱਟੇ ਦਾੜ੍ਹੀ ਦੇ ਜਿਹੜੇ ਵਾਲ ਨੂੰ ਜਦੋਂ ਵੇਖਿਆ ਨਾ ਵੀ ਉਹਦੇ ਕੋਲ ਨਹੀਂ ਹੈਗਾ, ਅਤੇ ਮਹਾਰਾਜ ਨੂੰ ਦਬਕੇ ਮਾਰੇ ਵੀ ਤੂੰ ਇੱਕ ਹੀਰਾ ਗਵਾਇਆ। ਤੋ ਸਿੱਖੋ, ਜਿਹੜੀ ਆਪਣੀ ਦਾੜ੍ਹੀ ਹੈ ਨਾ ਚਿੱਟੀ, ਇਹ ਮਹਾਰਾਜ ਦੇ ਬਖਸ਼ੇ ਹੋਏ ਹੀਰੇ ਆ, ਇਹਨਾਂ 'ਤੇ ਕਲਫਾਂ ਨਾ ਲਾਇਆ ਕਰੋ। ਇਹ ਮਹਾਰਾਜ ਨੇ ਬਖਸ਼ਿਸ਼ ਕੀਤੀ ਆ ਸਾਨੂੰ ਅਤੇ ਅਸੀਂ ਮੂੰਹ ਕਾਲੇ ਕਰ ਕਰਕੇ ਫਿਰਨ ਡਏ ਕਲਫਾਂ ਲਾ ਕੇ। ਅਤੇ ਮਹਾਰਾਜ ਉਹਨੂੰ ਤਾਂ ਇੱਕ ਵਾਲ ਦੇ ਪਿੱਛੇ ਉਹਨਾਂ ਨੇ ਇੰਨਾ ਫਟਕਾਰਿਆ ਸੀ, ਆਪਾਂ ਤਾਂ ਸਾਰੀ ਦਾੜ੍ਹੀ ਕਾਲੀ ਕਰ ਲੈਂਦੇ ਹਾਂ ਅਤੇ ਮਹਾਰਾਜ ਸਾਡੇ ਨਾਲ ਕੀ ਸਜ਼ਾ ਦੇਣਗੇ ਸਾਨੂੰ। ਸੋ ਭਾਈ ਆਪਾਂ ਇਹਨਾਂ ਹੀਰਿਆਂ ਨੂੰ ਸਾਂਭਣਾ ਆ, ਨਾ ਦਾੜ੍ਹੀ ਕਟਾਉਣੀ ਆ, ਕਿਉਂਕਿ ਦਾੜ੍ਹੀ ਕਟਾਉਣ ਦੀ ਗੱਲ ਹੁੰਦੀ ਹੈ, ਦਾੜ੍ਹੀ ਰੱਖਣੀ ਆ ਸਾਰਿਆਂ ਨੇ। ਦਾੜਾ ਸਜਾਓ, ਪ੍ਰਕਾਸ਼ ਕਰੋ ਦਾੜੇ ਨੂੰ, ਮਹਾਰਾਜ ਦੀਆਂ ਖੁਸ਼ੀਆਂ ਪ੍ਰਾਪਤ ਕਰੋ। ਸਾਰਿਆਂ ਨੂੰ ਹੋਲੇ ਮਹੱਲੇ ਦੀ ਲੱਖ ਲੱਖ ਵਧਾਈ ਹੋਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।